ਲੈ, ਉਹ ਲੱਗੀ ਪਈ ਆ ਮਾਂ। ਮਾਂ, ਮਾਂ, ਫਰਿੱਜ 'ਚ ਨਾ ਦੁੱਧ ਵਾਲਾ ਟੋਪੀਆ ਤੂੰ ਰੱਖਿਆ ਸੀ?
ਹਾਂ ਧੀਏ, ਮੈਂ ਹੀ ਰੱਖਿਆ ਸੀ।
ਫਿਰ ਜੇ ਤੂੰ ਰੱਖਿਆ ਸੀ ਮਾਂ, ਉਹਨੂੰ ਦੇਖ ਤਾਂ ਲੈਂਦੀ, ਸਾਫ਼ ਕਰਕੇ ਤਾਂ ਟੋਪੀਆ ਰੱਖ ਦਿਆ ਕਰ। ਉਹ ਫਰਿੱਜ ਦਾ ਦੇਖ ਲੈ ਕੀ ਹਾਲ ਹੋ ਗਿਆ। ਮਸਾਂ ਬਣਦੀ ਆ ਚੀਜ਼, ਤੈਨੂੰ ਕੀ ਪਤਾ ਮੇਰੇ ਪਿਓ ਨੇ ਕਿਵੇਂ ਦਿੱਤੀ ਆ ਚੀਜ਼।
ਚੱਲ ਕੋਈ ਨੀ ਧੀਏ, ਹੁਣ ਮੈਂ ਸਾਫ਼ ਕਰਕੇ ਰੱਖ ਦੂੰਗੀ।
ਸਾਫ਼ ਕਰਕੇ ਰੱਖਿਆ ਕਰਨ ਵਾਲਿਆ ਕਿੰਨਾ ਕੁ ਰਹਿ ਗਿਆ, ਛੇਤੀ ਨਿਬੇੜ ਦੇ, ਕਿੱਡਾ ਦਿਨ ਆ ਗਿਆ। ਫਿਰ ਉਹਨਾਂ ਕਣਕ ਧੋਣ ਵਾਲੀ ਪਈ ਆ, ਹੱਥ ਨੂੰ ਆਟਾ ਹੈ ਨਹੀਂਗਾ, ਸੁੱਟਿਆ ਹੋਊਗਾ।
ਕੋਈ ਨੀ, ਉੱਥੇ ਪਰਛਾਵਾਂ ਆ ਜਾਊਗਾ ਨਾ ਜਦੋਂ, ਉਦੋਂ ਮੈਂ ਕਣਕ ਧੋ ਦੂੰਗੀ।
ਹੋਰ ਛੇਤੀ ਧੋ ਦੀ ਫਿਰ, ਉਹ, ਅਹ, ਆਟਾ ਉਟਾ ਹੈ ਨਹੀਂਗਾ, ਔਖਾ ਹੋ ਜਾਊਗਾ।
ਕੋਈ ਨੀ, ਧੋ ਦੂੰ।
ਨਾਲੇ ਛੇਤੀ ਆ ਜਾ।
ਲੈ ਹਾਂ, ਮੈਂ ਤਾਂ ਉਡਾ ਦਿੰਨੀ ਆ, ਕੋਈ ਰੇਤਾ ਰਾਵਾ ਜਾਂ ਨਿਕਲ ਜੂ ਵਿੱਚੋਂ, ਫੇਰ ਹੀ ਧੋਤੀ ਜਾਊ। ਐ ਤਾਂ ਸੂਤ ਨਹੀਂ ਆਉਣੀ ਇੰਨੇ ਰੇਤੇ ਵਾਲੀ।
ਉਹ ਮਾੜਾ ਮੋਟਾ ਬੀਬੀ ਸਦੇਹਾ ਕਰ ਲਿਆ ਕਰੋ, ਹੈ ਲੋਕ ਲੰਘਦੇ ਆ, ਕੀ ਕਹਿਣਗੇ? ਤੜਕੇ ਪਤਾ ਨਹੀਂ ਤੁਸੀਂ ਕੀ ਕਰਦੇ ਰਹਿੰਦੇ ਹੋ।
ਬੇ ਪੁੱਤ, ਕੀ ਕਰਨਾ ਤੜਕੇ ਤੜਕੇ ਵੀ ਆਹੀ ਕੁਛ ਕਰਦੀ ਐ। ਤੜਕੇ ਹੋਰ ਕੰਮ ਬਥੇਰੇ ਐ। ਹੁਣ ਇਹ ਸਾਰੀ ਝਾੜੂੰਗੀ ਤਾਂ ਰੇਤਾ ਨਿਕਲੂਗਾ ਵਿੱਚੋਂ।
ਓਏ ਓਏ ਹੋਰ ਕੰਮ ਤਾਂ ਹੁੰਦੇ ਆ, ਮੈਂ ਸਮਝ ਗਿਆ ਤੇਰੀ ਗੱਲ।
ਹਾਂ,
ਮੈਂ ਕਹਿਣਾ ਕੋਈ ਟਾਈਮ ਨਾਲ ਕੰਮ ਨਿਬੇੜ ਲਿਆ ਕਰੋ, ਉਹੀ ਦਸ ਮਿੰਟ ਆਰਾਮ ਕਰ ਲਿਆ ਕਰੋ, ਚੰਗਾ ਥੋੜੀ ਲੱਗਦਾ। ਲੈ ਟਰੈਕਟਰ ਲੰਘਦੇ ਅਗਲਾ ਕਹਿੰਦਾ ਇਹ ਮੇਰੇ ਸਾਲੇ ਪਾਗਲ ਪੂਗਲੀ ਲੱਗਦੇ ਮੈਨੂੰ, ਕਾਮਲੇ ਕਹਿੰਦੇ ਹੋਣਗੇ ਲੋਕ ਆਪਾਂ ਨੂੰ।
ਫਿਰ ਕੀ ਕਰਾਂ ਹੁਣ? ਹਾਂ, ਕਹੀ ਜਾਣਦੇ ਫਿਰ, ਲੋਕਾਂ ਨੇ ਤਾਂ ਕਹਿਣਾ ਹੀ ਐ, ਪਤਾ ਹੀ ਐ। ਜਦੋਂ ਹੁਣ ਉਹ ਕਰਨ ਵਾਲੀਆਂ ਤਾਂ ਕਰਦੀਆਂ ਨੀ, ਉਹ ਨੀ ਕਰਦੀ ਹੈਗੀ।
ਉਹ ਚੱਲ ਬੀਬੀ ਹੁਣ ਕੀ ਕਹਾਂ ਮੈਂ।
ਫਿਰ ਹੁਣ ਦੇਖ ਪੁੱਤ, ਮੈਂ ਹੁਣ ਤੈਨੂੰ ਐਂ ਕਹਿੰਨੀ ਆ, ਹੁਣ ਤੂੰ ਉਹਨੂੰ ਵੀ ਮਾੜਾ ਮੋਟਾ ਕਹਿ ਦਿਆ ਕਰ ਵੀ ਤੂੰ ਵੀ ਕਰ ਲਿਆ ਕਰ ਕੋਈ ਕੰਮ, ਸਾਰਾ ਦਿਨ ਮਾਂ ਤੋਂ ਕਰਾਈ ਜਾਨੀ ਐ।
ਹਾਂ, ਉਹ ਕੀ ਕਹਾਂ ਮੈਂ, ਫਿਰ ਉਹ ਆਪਦੀ ਮਾਂ ਕੋਲੇ ਗੱਲ ਕਰ ਦਿੰਦੀ ਐ। ਮੈਂ ਤਾਂ ਹੁਣ ਵਿਚਾਲੇ ਫਸ ਗਿਆ, ਨਾ ਤਾਂ ਤੈਨੂੰ ਕੁਛ ਕਹਿ ਸਕਦਾ ਨਾ ਉਹਨੂੰ ਕੁਛ ਕਹਿ ਸਕਦਾ।
ਉਹ ਤਾਂ ਫਿਰ ਮਾਂ ਕੋਲੇ ਦੱਸ ਦਿੰਦੀ ਤੇ ਮੈਂ ਵੀ ਤੇਰੀ ਮਾਂ ਹੈਗੀ।
ਉਹ ਹੈ ਤਾਂ ਤੂੰ ਮੇਰੀ ਮਾਂ ਹੀ, ਮੈਂ ਕਦੋਂ ਕਹਿਣਾ ਤੂੰ ਹੋਰ ਆ ਕੁਛ। ਹੈ ਤਾਂ ਤੂੰ ਮੇਰੀ ਮਾਂ ਹੀ, ਗੱਲ ਟਿਕਾ ਨਾ ਹੁੰਦੀ ਹੁੰਦੀ ਹੈ, ਭੈੜਾ ਲੱਗਦਾ ਗਾ, ਉਹਨੂੰ ਨਹੀਂ ਕਹਿ ਸਕਦਾ ਕੁਛ ਮੈਂ। ਮੈਂ ਤਾਂ ਤੁਹਾਨੂੰ ਇਹ ਕਹਿਣਾ ਵੀ ਆਪਦਾ ਉਹਨੂੰ ਠਾਲਿਆ ਕਰ, ਉਹਨੂੰ ਕਹਿ ਭਾਈ ਇਹ ਮੇਰੇ ਨਾਲ ਲੱਗ ਜਾ, ਜੇ ਕੋਈ ਉਹਦਾ ਕੰਮ ਕਰਨ ਵਾਲਾ ਹੁੰਦਾਗਾ ਉਹਨੂੰ ਨਾਲ ਲਾ- ਤੂੰ ਲੱਗ ਜਾ ਕਰਨ ਨਾਲ।
ਹੁਣ
ਬਾਰੀ ਬੱਟੇ ਵੰਡ ਕੇ ਕੰਮ ਕਰ ਲਿਆ ਕਰੋ। ਇਹ ਕਿਹੜਾ ਕਹਾਂ ਦੀ ਇੱਥੇ ਕਿੰਨਾ ਕੰਮ ਆਪਣੇ, ਚਾਰ ਤਾਂ ਬੰਦੇ ਆ ਆਪਾਂ।
ਹੁਣ ਮੈਂ ਤਾਂ ਉੱਥੇ ਬੈਠੀ ਸੀ ਛਾਵੇਂ, ਮੈਂ ਕਿਹਾ ਆਰਾਮ ਕਰ ਲਾ। ਹੁਣ ਮੈਨੂੰ ਕਹਿੰਦੀ ਕਣਕ ਧੋਣੀ ਆ, ਆਟਾ ਹੈ ਹੀ ਨਹੀਂਗਾ ਹੁਣ ਇਹਦੇ ਚ।
ਆਪ ਕੀ ਕਰਦੀ ਉਹ?
ਆਪ ਪਈ ਐ।
ਚੱਲ ਮੈਂ ਤਾਂ ਖੇਤੋਂ ਆਇਆ ਹੁਣ ਬੀਬੀ, ਡਿੱਗਦਾ ਢਹਿੰਦਾ, ਮੈਂ ਤਾਂ ਰੋਟੀ ਖਾਣੀ ਆ, ਨਹੀਂ ਤਾਂ ਮੈਂ ਨਾਲ ਲੱਗ ਜਾਣਾ ਤੇਰੇ।
ਚੱਲ ਤੂੰ ਖਾ, ਚੱਲ ਕੋਈ ਨੀ, ਤੂੰ ਰੋਟੀ ਖਾ, ਚਾਹ ਪੀ, ਤੂੰ ਵੀ ਆਰਾਮ ਕਰ।
ਹੈਂ
ਤੜਕੇ ਦਾ ਗਿਆ ਵਾ, ਸਵੇਰ ਦਾ ਭੁੱਖਾ ਤੇ ਆਇਆ।
ਆਹੋ, ਹੱਥ ਨੇ ਮੈਂਬਰ ਨਾਲ ਜਾਣਾਗਾ ਚਾਰ ਵਜੇ ਥਾਣੇ 'ਚ ਜ਼ਮਾਨਤ ਕਰਾਉਣੀ ਕਿਸੇ ਦੀ।
ਚੱਲ ਕੋਈ ਨੀ, ਵੇਖੀ ਜਾਓ। ਦੱਸ, ਮੈਨੂੰ ਤਾਂ ਸਾਰਾ ਦਿਨ ਲਾਈ ਰੱਖਦੀ ਆ, ਆਪ ਹੁਣ ਪਈ ਹੋਊਗੀ। ਉਹ ਵੀ ਕਹਤਾ ਉਹ ਕੀ ਕਰਦੀ ਆ, ਪਈ ਆ, ਉਹਨੇ ਕੀ ਕਰਨਾ ਹੁਣ। ਆ ਧੋਊਂਗੀ ਹੁਣ ਮਾੜਾ ਜਿਹਾ, ਜਦੋਂ ਆਥਣ ਜਿਹਾ ਹੋ ਗਿਆ।
ਮੈਂਬਰ ਕਿਹੜਾ ਕਿਸੇ ਨੂੰ ਹੋਰ ਲੈ ਕੇ ਜਾਂਦਾ, ਮੈਨੂੰ ਕਹਿੰਦਾ ਚੱਲ ਮੋਹ ਪਿਆਰ ਆ, ਕੰਮ ਆ ਜਾਂਦਾ ਵਿਚਾਰਾ ਕਿਸੇ ਨੂੰ। ਕਿੱਧਰ ਭੱਗ ਗਈ? ਪਾਣੀ ਲਿਆਈ ਓਏ।
ਕੁੱਤੇ ਦੁਖਣ ਲੱਗ ਗਏ ਭੈਣ। ਖੇਤ ਕਿਹੜਾ ਥੋੜਾ ਕੰਮ ਹੁੰਦਾ।
ਆ ਗਏ?
ਓਏ ਆ ਗਿਆ।
ਆ ਲੈ ਪਾਣੀ ਪੀ ਲੋ।
ਬਾਹਲਾ ਠੰਡਾ ਨਾ ਨੇ।
ਨਹੀਂ, ਠੀਕ ਜਿਹੀ ਆ, ਇੱਕ ਡੋਂਗੀ ਪਾਇਆ ਸੀ ਮੈਂ ਬਰਫ ਦਾ।
ਉਹ ਬੀਬੀ ਬਾਹਰ ਚ ਲੱਗੀ ਪਈ, ਉਹਦੇ ਨਾਲ ਲੱਗ ਜਾ ਦਸ ਮਿੰਟ।
ਕੀ ਨਾਲ ਲੱਗਾ? ਉਹ ਉਹ ਕਹਿੰਦੀ ਮੈਂ ਕਣਕ ਮੈਂ ਧੋਣੀ ਆ, ਉਹਨੇ ਮੈਨੂੰ ਆਪ ਹੀ ਕਿਹਾ ਸੀ ਮੈਂ ਧੋ ਦਿੰਨੀ ਆ, ਤੇ ਮੈਂ ਕਿਹਾ ਚੱਲ ਮੈਂ ਇੱਧਰ ਅੰ- ਅੰਦਰ ਕਰ ਲੈਨੀ ਆ ਸਾਰੇ ਕੰਮ। ਮੈਂ ਵੀ
ਉਹ ਜੇ ਉਹਨੇ ਕਿਹਾ ਸੀ, ਤੂੰ ਮਾੜਾ ਮੋਟਾ ਇੱਥੇ ਤੁਰੀ ਫਿਰਦੀ ਆ ਹੈ, ਦੋ ਬਾਲਟੀਆਂ ਤੂੰ ਉਹਦੇ ਨਾਲ ਕਰਾ ਦੇ ਉਹ।
ਤੇ ਫਿਰ ਇੱਧਰ ਕੌਣ ਕਰੂਗਾ? ਮੇਰੀ ਮਾਂ ਕੀ ਕਰੂਗੀ ਇੱਧਰ?
ਤੇ ਅਗਲਾ ਪਤਾ ਕੀ ਕਹਿੰਦਾ, ਮੇਰੇ ਸਾਲੇ ਆਪ ਅੰਦਰ ਬੜੇ ਬੈਠੇ ਆ, ਬੁੜੀ ਨੂੰ ਲਾਈ ਬੈਠੇ ਆ। ਮਾੜਾ ਮੋਟਾ ਦੇਖਿਆ ਕਰ।
ਕੋਈ ਨਾ, ਹੁਣ ਕੋਈ ਮੈਨੂੰ ਕੋਈ ਧੋ ਕੇ ਕੋਈ ਸਿੱਟ ਕੇ ਨਹੀਂ ਜਾਊਗਾ ਪਿੰਡ ਚੋਂ। ਖਾਣੀ ਆ, ਆਟਾ ਮੁੱਕਿਆ ਪਿਆ ਹੈਗਾ, ਫਿਰ ਕੀ ਹੋ ਗਿਆ?
ਖਾਣੀ ਤਾਂ ਹੈਗੀ ਆ, ਮੈਂ ਤਾਂ ਤੈਨੂੰ ਜਿਹੜੀ ਗੱਲ ਕਰਦਾ ਵੀ ਚੱਲ ਦੋ ਮਿੰਟ ਉਹਦੇ ਨਾਲ ਲੱਗ ਜਾ ਕਰ ਹੈ, ਉੱਥੇ ਗੱਲਾਂ ਬਾਤਾਂ ਕਰੀ ਜਾਂਦੀਆਂ, ਤੁਹਾਡਾ ਟਾਈਮ ਪਾਸ ਹੋ ਜਿੰਨੇ ਚ ਕੰਮ ਨਿਬੜ ਜਾਂਦਾ।
ਉਹ ਮੇਰੇ ਨਾਲ ਕਰਦੀ ਆ ਬਹੁਤ ਗੁਰਮਤੇ, ਕੁਛ ਨੀ ਗੱਲਬਾਤ ਕਰਨੀ ਹੁੰਦੀ ਉਹਨੇ, ਉਹਦੀ ਧੀ ਹੈ ਤਾਂ ਹੈਗੀ ਆ ਗੱਲਾਂ ਕਰਨ ਨੂੰ।
ਉਹ ਫੇਰ ਚੱਲ ਤੂੰ ਗਾਹਾਂ ਰਿਸ਼ਤੇਦਾਰਾਂ ਨੂੰ ਕਾਹਨੂੰ ਫੜਦੀ ਐ? ਮੈਂ ਜਿਹੜੀ ਗੱਲ ਕਹਿਣਾ ਉਹਦਾ ਜਵਾਬ ਦੇ ਦਿਆ ਕਰ। ਗਾਹਾਂ ਤੂੰ ਉਹ ਪਹੁੰਚ ਗਿਆ ਅੰਬਰਾਂ 'ਚ।
ਪਹੁੰਚਾ ਨਾ ਫਿਰ ਮੈਂ।
ਮੈਂ ਤੈਨੂੰ
ਆਉਂਦੇ ਸਾਰੀ ਤੇਰੇ ਬੁੜੀ ਨੇ ਕੰਨ ਭਰਤੇ, ਤਾਈਓ ਮੈਂ ਨਾਲੇ ਉਹਨੂੰ ਆਖਿਆ ਸੀ ਅੰਦਰ ਧੋ ਲਾ, ਪਤਾ ਨਹੀਂ ਫਿਰ ਉੱਥੇ ਕੀ ਕਰਨ ਗਈ ਆ ਬਾਹਰ ਚ।
ਓਏ ਮੈਂ ਤੈਨੂੰ ਉਹ ਜਿਹੜੀ ਗੱਲ ਕਰਦਾ ਉਨੀ ਕਰਿਆ ਕਰ, ਠੀਕ ਹੈ? ਕਿਸੇ ਨੇ ਕੰਨ ਨਹੀਂ ਭਰੇ। ਉਹ ਤਾਂ ਮੈਨੂੰ ਕਹਿੰਦੀ ਸੀ, ਕਹਿੰਦੀ ਮੈਂ ਕਿਹਾ ਬੀਬੀ ਉਹਨੂੰ ਲਾ ਲੈਂਦੀ, ਕਹਿੰਦੀ ਉਹ ਅੰਦਰ ਕੰਮ ਕੁੰਮ ਕਰੀ ਜਾਂਦੀ ਪਤਾ ਨਹੀਂ ਕੀ। ਮੈਂ ਲੱਗ ਜਾਂਦਾ ਜੇ ਵਿਹਲਾ ਹੁੰਦਾ ਨਾਲ, ਮੈਂ ਤਾਂ ਹਜੇ ਹੁਣ ਖੇਤੋਂ ਆਇਆ, ਚਾਰ ਵਜੇ ਮੈਂ ਮੈਂਬਰ ਨਾਲ ਜਾਣਾ।
ਮੈਨੂੰ ਪਤਾ ਹੀ ਆ, ਬਸ ਕਰ ਬਸ ਕਰ, ਮੈਨੂੰ ਪਤਾ ਹੀ ਆ ਉਹਨੇ ਕਿਹੜਾ ਕਿਹਾ ਹੋਣਾ, ਉਹਨੇ ਤਾਂ ਹੀ ਕਿਹਾ ਹੋਣਾ ਵਿਹਲੀ ਪਈ ਹੋਣੀ ਆ ਅੰਦਰ, ਪਤੀ ਆ ਉਹਦਾ ਚੁਗਲਖੋਰ ਦਾ।
ਚੱਲ ਤੂੰ ਜਾ। ਹੋ ਗਈ ਤਿਆਰ?
ਆ ਗਈ ਆ ਗਈ, ਬਸ ਦੋ ਮਿੰਟ।
ਓਏ ਆ ਜਾ ਫਿਰ, ਮੈਂ ਜਾਣਾਗਾ।
ਲੈ ਚੱਲ ਚੱਲੀਏ। ਉਹ ਬਸ ਕਰ ਹੁਣ, ਇੱਥੇ ਤਾਂ ਜਾਣਾਗਾ ਪਿੰਡ 'ਚ।
ਸੌ ਬੰਦਾ ਦੇਖਦਾ ਮੈਨੂੰ ਜਾਂਦੇ ਨੂੰ, ਮਾਰੀ ਜਾਨੀ।
ਉਹ ਪਤੀ ਆ ਤੇਰਾ, ਤੈਨੂੰ ਸੌ ਬੰਦਾ ਦੇਖਣ ਨੂੰ, ਇਹੋ ਜਿਹੇ ਤੈਨੂੰ ਕਿਹੜੇ ਫੁੱਲ ਲੱਗੇ ਹੋਏ ਆ ਜਿਹੜੇ ਤੈਨੂੰ ਸੌ ਬੰਦਾ ਦੇਖਦਾ। ਹੁਣ ਇਹਦੇ 'ਚ ਕੀ ਦੇਖਦਾ ਸੀ?
ਨੌ ਸੌ ਨੌ ਸੌ ਰੁਪਈਆ ਮੇਰੇ ਕੋਲੇ, ਕੱਲੀਆਂ ਚੁੰਨੀਆਂ ਜਿਹੀਆਂ ਰੰਗਾ ਲਈ। ਇਹ ਨਾ ਹੋਵੇ ਵੀ ਮੈਂ ਇੱਧਰ ਨੂੰ ਝਾਕੀ ਜਾਵਾਂ ਤੇ ਤੂੰ ਮੈਨੂੰ ਸੂਟਾਂ ਦੀ ਦੁਕਾਨ ਤੇ ਲਿਆਵੇਂ।
ਬਸ ਕਰ ਵੇ, ਤੂੰ ਚੁੰਨੀਆਂ ਹੀ ਰੰਗਾ ਦੇ, ਇੰਨਾ ਹੀ ਬਹੁਤ ਆ।
ਆਹੋ,
ਸੂਟ ਤਾਂ ਤੂੰ ਕਦੇ ਲੈ ਕੇ ਨੀ ਦਿੱਤਾ ਜ਼ਿੰਦਗੀ 'ਚ, ਜਿਉਂ ਵਿਆਹੀ ਆ ਮੈਂ।
ਤੈਨੂੰ ਕਾਹਨੂੰ ਨੀ ਲੈ ਕੇ ਦਿੱਤਾ ਸੂਟ ਤੈਨੂੰ?
ਹਾਂ, ਚੱਲ ਚੱਲ ਤੂੰ ਤੁਰ ਪਾ, ਤੇ ਤੇ ਚੁੰਨੀਆਂ ਰੰਗਾਉਣ ਵਾਲੇ ਵੀ ਤੇਰੇ ਤੇ ਸੱਪ ਲੜਦਾਗਾ।
ਸਾਡੀ ਤੂੰ ਤਾਂ ਪੜਵਾਈ ਲਿਆ ਮਾਰ ਕੀਤੀ।
ਤੇ ਪੜਵਾਉਣਾ ਨਹੀਂ ਸੀ, ਫਿਰ ਕੀ ਹੋ ਗਿਆ? ਪੰਜ ਸੌ ਵਾਲੀ ਦਵਾਇਆ, ਕਿਹੜਾ ਬਾਹਲਾ ਮਹਿੰਗਾ ਦਵਾਤਾ।
ਉੱਤਰ ਜਾ ਹੁਣ ਇੰਨਾ ਟਾਈਮ।
ਉੱਤਰਦੀ ਆ ਹੁਣ।
ਅਰੇ ਹੁਣ ਲੰਘ ਜਾ।
ਤੂੰ ਉੱਤਰ ਪਹਿਲਾਂ, ਤੂੰ ਲੰਘ, ਵਿਚਾਲੇ ਮੋਟਰਸਾਈਕਲ ਲਾਤਾ।
ਜਾਂ ਰੋਟੀ ਲਿਆ, ਮੇਰੇ ਤਾਂ ਚੂਹੇ ਲੜੀ ਜਾਂਦੇ ਆ, ਮੁੜ ਕੇ ਮੈਂ ਖੇਤ ਜਾ।
ਲਿਆਉਣੀ ਆ, ਦੇਖਦੀ ਆ, ਬਣਾਤੀ ਹੋਣੀ ਆ ਬੀਬੀ ਨੇ। ਮੈਂ ਰੋਟੀ ਬਣਾ ਲਈ?
ਰੋਟੀ ਦਾ ਪੁੱਤ ਸਬਜ਼ੀ ਬਣਾਈ ਹੋਈ ਆ, ਆਟਾ ਗੁੰਨਿਆ ਪਿਆ ਤੇ ਹੁਣ ਮੈਂ ਲਾ ਦੇਣੀ ਰੋਟੀ ਤੇ ਤੁਹਾਨੂੰ ਵਾਹਵਾ ਟਾਈਮ ਲੱਗ ਗਿਆ।
ਹੱਦ ਹੋਈ ਆ, ਹਜੇ ਰੋਟੀ ਤੂੰ ਬਣਾਈ ਨਹੀਂ, ਕਰਦੀ ਕੀ ਰਹੀ ਤੂੰ?
ਪਹਿਲਾਂ ਤਾਂ ਪੁੱਤ ਮੈਂ ਉਧਰੋਂ ਸਾਰਾ ਸੁੰਬਰਿਆ ਪਸ਼ੂਆਂ ਵੱਲੋਂ ਹੈ, ਫਿਰ ਮੈਂ ਸਬਜ਼ੀ ਕੱਟੀ ਧਰੀ, ਆਟਾ ਗੁੰਨਿਆ, ਫਿਰ
ਮੈਨੂੰ ਲੱਗਦਾ ਫੇਰ ਲੱਗ ਗਈ ਬੋਲਣ।
ਤੇ ਫਿਰ ਜਦੋਂ ਇੰਨਾ ਕਿ ਰੋਟੀ ਤੇ ਤੈਨੂੰ ਐ ਨਹੀਂ ਪਤਾ ਅਸੀਂ ਭੁੱਖੇ ਭਾਣੇ ਗਏ ਆ ਅਸੀਂ, ਪਤਾ ਉਹ ਬੋਲੀ ਜਾਂਦਾ ਗਾ ਤੇਰਾ ਮੁੰਡਾ।
ਸਾਰਾ ਕੰਮ ਨਾ ਮੇਰਾ ਕਰਿਆ ਪਿਆ। ਮੈਂ ਆਖਿਆ ਵੀ ਰੋਟੀ ਗਰਮ ਗਰਮ ਹੈ ਉਹਦੀ ਲਾ ਦੂੰ, ਆਟਾ ਗੁੰਨਿਆ ਪਹਿਲਾਂ। ਮੈਂ ਤਾਂ ਹੁਣ ਤਾਂ ਮੈਂ ਧਰ ਲੈਣੀ ਆ, ਹੁਣ ਤੁਹਾਨੂੰ ਲਾ ਕੇ ਫੜਾ ਦੇਣੀ, ਤੁਸੀਂ ਬੈਠੋ ਬਸ।
ਕੀ ਬੈਠੋ, ਉਦੋਂ ਤਾਂ ਲਾਹੀ ਨਹੀਂ ਗਈ ਉਦੋਂ ਦੀ ਨੇ।
ਇਹ ਕਿਹੜੇ ਨਾਨ ਖਵਾਊਗੀ ਮੈਨੂੰ ਹੈ? ਵੀ ਤੂੰ ਆਪ ਲਾ ਲਾ ਦੱਸ, ਜੇ ਬੇਬੇ ਨੇ ਨਹੀਂ ਲਾਈ ਤੂੰ ਲਾ ਲਾ, ਤੇਰੇ ਹੱਥ ਟੁੱਟੇ ਆ। ਬਸ ਸਰੀਕਾ ਵੀ ਬਸ ਇਹ ਵਿਹਲੀ ਨਾ ਰਹਿ ਪਈ ਬੁੜੀ, ਹਜੇ ਤੱਕ ਨਹੀਂ ਆਈ।
ਮੈਂ ਖੜ ਜਾ, ਸਾਹ ਲੈ ਲਿਆ ਕਰ, ਹਜੇ ਤੇਰੀ ਮਾਂ ਨੇ ਰੋਟੀਆਂ ਬਣਾਈਆਂ ਨਹੀਂ ਗੀਆਂ।
ਉਹ ਫਿਰ ਤੂੰ ਲਾ ਲਾ, ਹੈਂ ਤੇਰੇ ਹੱਥ ਘਸਦੇ ਆ, ਤੂੰ ਲੋਲੀ ਆ, ਤੂੰ ਲਾ ਲਿਆ। ਮੇਰੇ ਚੂਹੇ ਲੜੀ ਜਾਂਦੇ, ਦੇਖ ਲੈ ਤੜਕੇ ਦੀ ਮੈਂ ਰੋਟੀ ਖਾਧੀ ਨਹੀਂ, ਅੱਗੇ ਮੈਂ ਅੱਠ ਵਜੇ ਰੋਟੀ ਖਾ ਲੈਂਦਾ ਹੈ। ਇੱਕ ਤੇਰੇ ਬਾਜ਼ਾਰ ਜੇ ਦਾ ਪੰਗਾ ਪੈ ਗਿਆ ਮੈਨੂੰ ਹੈਂ। ਜੇ ਨਹੀਂ ਲਾਉਣੀ ਫਿਰ ਮੈਂ ਮੈਂਬਰ ਨਾਲ ਜਾਣੀ ਆ ਥਾਣੇ 'ਚ, ਉਹ ਮੈਨੂੰ ਰਾਹ 'ਚ ਥਕਾ ਲਾਂਗੇ।
ਜਾ ਖਾ ਲਾ ਫਿਰ, ਵਗ ਜਾ।
ਆਹੋ। ਸਾਲਾ ਕਿੱਥੋਂ ਪੱਲੇ ਪਈ ਆ।
ਮੈਂਬਰ ਨਾਲ ਰੋਜ਼ ਹੀ ਖਾਣਾ ਤੇਰੀ ਮੈਂਬਰ ਨਾਲ।
ਖਾ ਲੂੰਗਾ। ਆਹ ਖੜੀਆਂ ਲੈ, ਮੈਂ ਤਾਂ ਪਾਣੀ ਪੂਣੀ ਵੀ ਨਹੀਂ ਪਿਆ ਇਹਨਾਂ ਨੂੰ। ਪਈਆਂ ਬੀਬੀ?
ਆ ਜਾ ਭਾਈ, ਆ ਗਿਆ।
ਉਹ ਜਾ ਆ,
ਪੈ ਜਾ।
ਗਰਮੀ ਬਾਹਲੀ ਆ।
ਹੋਰ ਬਾਹਲੀ ਧੁੱਪ ਹੈਗੀ, ਗਰਮੀ ਬਾਹਲੀ ਆ। ਮੈਂ ਤਾਂ ਤੈਨੂੰ ਭਾਈ ਐਂ ਕਹਿੰਦੀ ਆ, ਦੇਖ ਉਹਨੂੰ ਮਾੜਾ ਮੋਟਾ ਸਮਝਾਇਆ ਕਰ।
ਹਾਂ।
ਠੀਕ ਆ, ਮੈਨੂੰ ਤਾਂ ਉਹ ਜਮੇ ਹੀ ਨਹੀਂ ਬੋਲਣ ਦਿੰਦੀ ਹੈਗੀ, ਚਾਰੇ ਚੱਕ ਕੇ ਪੈ ਜਾਂਦੀ ਆ।
ਹਾਏ, ਉਹ ਮੈਂ ਤਾਂ ਐਂ ਕਹਿਣਾ ਗਾ, ਜੇ ਉਹ ਬੋਲਦੀ ਹੁੰਦੀ ਆ, ਤੂੰ ਚੁੱਪ ਕਰ ਜਿਆ ਕਰ। ਹੈਂ
ਮੈਂ ਤਾਂ ਚੁੱਪ ਹੀ ਹੁੰਨੀ, ਮੈਂ ਤਾਂ ਬੋਲਦੀ ਹੀ ਨਹੀਂ ਹੈਗੀ।
ਮੈਂ ਤਾਂ ਹਜੇ ਹੁਣ ਆਇਆ ਗਾ, ਤੈਨੂੰ ਪਤਾ ਮੈਨੂੰ ਕੋਈ ਬੰਦਾ ਲੈ ਗਿਆ, ਕਦੇ ਕੋਈ ਲੈ ਗਿਆ, ਖੇਤ ਵਗ ਗਿਆ, ਮੇਰੇ ਤਾਂ ਹੋਰ ਹੀ ਨਹੀਂ ਕੰਮ ਨਿਬੜਦੇ। ਇੱਕ ਸੋਡਾ ਕਚੀਰਾ ਸਾਰਾ ਦਿਨ ਕੈਂ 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 ਕਰੀ ਜਾਂਦੀ।
ਭਾਈ ਉਹੀ ਨਹੀਂ ਹਟਦੀ ਹੈਗੀ, ਮੈਂ ਤਾਂ ਉਹਦੋਂ ਮਾਫੀ ਵੀ ਮੰਗਦੀ ਆ।
ਉਹ ਕੀ ਬੀਬੀ,
ਐਦੂ ਉੱਤੋਂ ਦੀ ਤਾਂ ਹੋਰ ਕੋਈ ਗੱਲ ਨਹੀਂ ਹੈਗੀ।
ਚੱਲ ਤੁਹਾਡਾ ਤਾਂ ਇਹ ਚੱਲੀ ਜਾਣਾ।
ਵੇ ਨਿੰਮੇ, ਨਿੰਮਿਆ, ਲੈ ਸੁਣਦਾ ਨੀ, ਆਪਦੀ ਮਸਤੀ 'ਚ ਹੀ ਲੱਗਿਆ ਪਿਆ ਆ। ਪੁੱਤ, ਭੈਣ ਆਈ ਆ, ਤੈਨੂੰ ਪਤਾ ਹੀ ਨੀ ਲੱਗਿਆ ਇੱਥੇ ਕੋਲ ਦੀ ਲੰਘੇ ਤੇਰੇ।
ਹਾਂ, ਉਹ ਮੈਂ ਤਾਂ ਇੱਧਰ ਗੁੱਡੀ ਆ ਨਾ, ਮੈਨੂੰ ਤਾਂ ਪਤਾ ਨਹੀਂ ਲੱਗਿਆ ਕਦੋਂ ਕਾਈ ਆ।
ਆ ਹੁਣੇ ਆਈ ਐ ਤੇ ਤੂੰ ਆ ਜਾ।
ਹਾਂ ਚਲ ਆ ਗਿਆ ਮੈਂ, ਨਮੇੜਦਾ ਫਿਰ ਆ ਜਾਨਾ।
ਹੋਰ ਆ ਜੀ ਛੇਤੀ, ਚੰਗਾ ਗੱਲਾਂ ਬਾਤਾਂ ਕਰਾਂਗੇ।
ਕੋਈ ਕੋਈ ਨਾ ਕੋਈ।
ਬਣਾ ਲਈ ਹੋਊਗੀ ਹੁਣ ਤਾਂ।
ਲਓ ਲੈ ਭੈਣੇ, ਹੁਣ ਚਾਹ ਬਣਦੀ ਬਣੂਗੀ। ਨਾਲੇ ਮੇਰੀ ਗੱਲ ਸੁਣ, ਤੂੰ ਕਹੀ ਜਾਂਦੀ ਆ ਮੇਰੀ ਢੂਈ ਦੁਖਦੀ ਆ, ਹੈ?
ਨਹੀਂ ਮੈਂ
ਤੇ ਜੇ ਤੇਰੀ ਢੂਈ ਦੁਖਦੀ ਆ ਤਾਂ ਫਿਰ ਤੂੰ ਨਾ ਆਉਂਦੀ। ਨਾਲੇ ਤੇਰੇ ਪਿੰਡ ਨੂੰ ਦੋ ਤਿੰਨ ਬੱਸਾਂ ਬਦਲਣੀਆਂ ਪੈਂਦੀਆਂ ਨੇ।
ਭਾਬੀ, ਮੇਰਾ ਜੀ ਜਾ ਕਰਿਆ ਸੀ, ਮੈਂ ਕਹਿੰਦਾ ਤੁਹਾਨੂੰ ਮਿਲ ਕੇ ਆਵਾਂ, ਕਿੰਨਾ ਟਾਈਮ ਹੋ ਗਿਆ ਸੀ। ਤੈਨੂੰ ਪਤਾ ਹੁਣ ਆ ਖੇਤਾਂ ਦਾ ਕੰਮ ਨਿਬੜ ਗਿਆ, ਹੁਣ ਝੋਨਾ ਗਾਹਾਂ ਲਾਵਾਂਗੇ ਠਹਿਰ ਕੇ ਜੇ ਹਜੇ।
ਉਹ ਤਾਂ ਚੱਲ ਤੇਰੀ ਗੱਲ ਠੀਕ ਆ, ਫਿਰ ਤੁਹਾਡੇ ਘਰੇ ਐਡੀ ਗੱਡੀ ਖੜੀ ਆ ਤੇ ਤੂੰ ਗੱਡੀ ਤੇ ਕਿਉਂ ਨਹੀਂ ਆਈਗੀ?
ਤੇਰੇ ਬਾਈ ਨੂੰ ਛੁੱਟੀ ਨਹੀਂ ਸੀ, ਮੈਨੂੰ ਕਾਹਲ ਸੀ, ਮੈਂ ਕਿਹਾ ਮੈਂ ਤੁਹਾਨੂੰ ਮਿਲਾਂ, ਮੇਰਾ ਜੀ ਬੜਾ ਕਰਦਾ ਸੀ, ਕਿੰਨਾ ਟਾਈਮ ਹੋ ਗਿਆ ਆਏ ਨਹੀਂ ਗਿਆ।
ਚੱਲ ਭੈਣੇ, ਤੂੰ ਤਾਂ ਵਿਹਲੀ ਆ, ਜਦੋਂ ਤੇਰਾ ਜੀ ਕਰਦਾ ਉਦੋਂ ਮਿਲਣ ਆ ਜਾਂਦੀ ਆ। ਆ ਮੈਨੂੰ ਦੇਖ ਲਾ, ਮੇਰੇ ਤੋਂ ਤਾਂ ਜਾਏ ਨਹੀਂ ਜਾਂਦਾ ਪੇਕੀ। ਆਹੋ ਫਿਰ ਕਹਿ ਦਿੰਦੇ ਅਮ, ਬੀਬੀ ਦੀ ਰੋਟੀ ਦਾ ਔਖਾ ਗਾ।
ਲੈ ਭੈਣ ਆਈ ਬੈਠੀ ਐ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਆ?
ਵਧੀਆ।
ਅੱਛਾ
ਤੁਹਾਨੂੰ ਵੀ ਲਿਆ ਦੇ ਚਾਹ ਫਿਰ।
ਹਾਂ, ਨਾਲੇ ਪਾਣੀ ਲਿਆ ਦੇ, ਨਾਲੇ ਚਾਹ ਲਿਆ ਦੇ।
ਹੋਰ ਬਾਈ ਠੀਕ ਹੋ?
ਹਾਂ ਵਧੀਆ ਭੈਣੇ, ਉਹ ਮੈਂ ਕਰਦਾ ਹੀ ਸਬਜ਼ੀ ਦਾ।
ਅੱਛਾ, ਮੈਂ ਦੇਖਿਆ ਤਾਂ ਹੈਗਾ ਸੀ ਦੂਰੋਂ ਜੇ।
ਉਹ ਫਿਰ ਮੈਨੂੰ ਪਤਾ ਨਹੀਂ ਲੱਗਿਆ, ਨਹੀਂ ਤਾਂ ਮੋਦੀ ਆ ਜਾਂਦਾ ਹੈ।
ਹਾਂ, ਅੱਛਾ।
ਫਿਰ ਮੈਨੂੰ ਵੀ ਐ ਹੁੰਦਾ, ਲਾਲਚ ਹੁੰਦਾ ਵੀ ਚੱਲ ਹੁਣ ਠੰਡ ਜੀ ਹੈਗੀ, ਅਜੇ ਕੋ ਬੱਦਲਵਾਈ ਦੀ ਹੈ।
ਨਹੀਂ ਨਹੀਂ, ਸਹੀ ਹੈ। ਹੋਰ ਹੋਰ
ਹੈਂ ਆਹ ਚੀਜ਼ ਆ। ਹੋਰ ਘਰੇ ਠੀਕ ਆ ਪਰਿਵਾਰ?
ਸਾਰੇ ਵਧੀਆ।
ਚੱਲ ਵਧੀਆ, ਅੱਜ ਤਾਂ ਰਹੇਗੀ ਫਿਰ?
ਹਾਂ ਬਾਈ, ਰਹੂੰਗੀ।
ਚੱਲ ਕੋਈ ਨਾ, ਲਾ ਜੀ ਇੱਕ ਅੱਧਾ ਦਿਨ ਹੈ, ਨਾਲ ਬੀਬੀ ਨਾਲ ਕਰਨੀ ਗੱਲਾਂ ਬਾਤਾਂ।
ਹਾਂ। ਨਹੀਂ ਕੋਈ ਨਾ।
ਹੋਰ ਹੁਣ ਤਾਂ ਮੈਂ ਆਖਿਆ ਮੈਂ ਕਿਹਾ ਦੋ ਚਾਰ ਦਿਨ ਰਹੂੰ।
ਕੋਈ ਨਾ ਕੋਈ ਨਾ,
ਹੁਣ ਕੋਈ ਕੰਮ ਨਹੀਂ, ਹੁਣ ਉਹ ਆਈ ਨਹੀਂ ਹਜੇ ਤਾਂ ਝੋਨਾ ਝੋਨਾ ਗਾਹਾਂ।
ਹੁਣ ਤੂੜੀ ਤਾੜੀ ਸਾਂਭਦੀ, ਝੋਨਾ ਗਾਹਾਂ ਲੱਗੂ, ਦੋ ਚਾਰ ਦਿਨ ਲਾ ਜਾ, ਫੇਰ ਨਹੀਂ ਟਾਈਮ ਮਿਲਣਾ।
ਹੋਰ ਕਿੰਦਾ ਦਾ ਮੇਰਾ ਜੀ ਕਰੀ ਜਾਂਦੀ ਮੈਂ ਜਾਵਾਂ ਤੁਹਾਨੂੰ ਮਿਲਾਂ, ਹੋਰ ਹੀ ਮਨ ਦੇ ਚ ਖਿਆਲ ਆਈ ਗਏ, ਮੈਂ ਕਿਹਾ ਚੱਲ ਅੱਜ ਜਾਨੀ ਆ।
ਹੂੰ ਹੂੰ ਉਹ ਬਸ ਕੋਈ ਨਾ ਕੋਈ ਨਾ ਭੈਣੇ, ਅੱਜ ਤੂੰ ਇੱਕ ਅੱਧਾ ਦਿਨ ਲਾ ਕੇ ਜਾ।
ਹੋਰ ਹੋਰ।
ਠੀਕ ਆ।
ਲਓ ਬੈਠੀ ਫਿਰਦੀ ਆ। ਮਾਂ ਨੀ ਬੀਬੀ, ਤੈਨੂੰ ਮੈਂ ਕੱਪੜੇ ਕਿਹਾ ਸੀ ਤੁਹਾਨੂੰ, ਤੂੰ ਧੋਤੇ ਨੀ।
ਕੀ ਆ ਪੁੱਤ? ਕੱਪੜੇ ਪੁੱਤ ਮੈਂ ਤਾਂ ਨਾ ਭੁੱਲ ਗਈ, ਇੱਧਰ ਆਹੀ ਕੰਮ ਕਰੀ ਗਈ। ਤੇ
ਲੜਾਈ ਵਾਲਾ ਕੰਮ ਤਾਂ ਤੂੰ ਭੁੱਲਦੀ ਨੀ ਹਨਾ, ਜਮਾ ਨੀ ਭੁੱਲਦੀ। ਵੀ ਹੁਣ ਤੈਨੂੰ ਆਏ ਆ ਵੀ ਕੱਪੜੇ ਧੋਤੇ ਨੀ, ਉਹ ਆਊਗਾ ਮੰਗੂਗਾ ਤਾਂ ਤੇ ਇਹਨਾਂ ਚ ਪਊਗੀ ਲੜਾਈ। ਉਹ ਤਾਂ ਮੈਂ ਹੀ ਆ ਜਿਹੜਾ ਲੜਦੀ ਨੀਗੀ, ਨਹੀਂ ਤਾਂ ਹੁਣ ਮੇਰੇ ਤੋਂ ਬੈਗ ਸਟਾਇਆ ਹੁੰਦਾ ਬਾਹਰ।
ਕਾਹਨੂੰ ਧੀਏ ਇੰਨਾ ਰੌਲਾ ਪਾਈ ਜਾਨੀ ਆ? ਮੈਂ ਤਾਂ ਉਹੀ ਵੈਸੇ ਹੀ ਭੁੱਲ ਹੀ ਗਈ, ਨਹੀਂ ਤਾਂ ਮੈਂ ਧੋ ਦਿੰਦੀ। ਅੱਗੇ ਕਿਹੜਾ ਮੈਂ ਧੋਂਦੀ ਨਹੀਂ, ਅੱਗੇ ਵੀ ਰੋਜ਼ ਮੈਂ ਧੋਣ ਹੀ ਆ।
ਰਹਿਣ ਦਿਆ ਕਰ, ਰਹਿਣ ਦਿਆ ਕਰ, ਕੱਪੜੇ ਧੋ ਦੇ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਨਾਲੇ।
ਹਾਂ, ਧੋ ਦਿੰਨੀ ਆ ਕੋਈ ਐਂ ਕਰਦੀ ਆ ਹੁਣ।
ਲੈ ਦੇਖ ਲੈ, ਘਰ ਦੀ ਮਾਲਕਣ ਹੋ ਕੇ ਫਿਰ ਵੀ ਉਹਨੂੰ ਬਹੂ ਨੂੰ ਕੁਛ ਕਹਿੰਦੀ ਨਹੀਂ ਕਾਨੂੰਨੀ, ਉਹਦੇ ਮੂਹਰੇ ਝੁਕੀ ਬੈਠੀ ਆ। ਵੀ ਤੂੰ ਉਹਨੂੰ ਕਹਿ ਵੀ ਭਾਈ ਮੈਥੋਂ ਹੁੰਦਾ ਨਹੀਂ, ਤੂੰ ਆਪ ਕਰ ਲੈ, ਉਹਦਾ ਕਿਹੜਾ ਘਰ ਨਹੀਂ। ਮੈਥੋਂ ਤਾਂ ਦੇਖਿਆ ਨਹੀਂ ਜਾਂਦਾ, ਕਦੇ ਕੋਈ ਕੰਮ ਕਦੇ ਕੋਈ ਕੰਮ, ਇੱਕ ਮਿੰਟ ਨਹੀਂ ਇਹ ਚੈਨ ਨਾਲ ਬੈਠ ਕੇ ਦੇਖਦੀ ਮਾਤਾ ਇਹਦੀ। ਮੈਂ ਤਾਂ ਨਹੀਂ ਰਹਿੰਦੀ, ਮੈਂ ਤਾਂ ਜਾਨੀ ਆ, ਬਹੁਤ ਹੋ ਗਿਆ, ਮੈਥੋਂ ਤਾਂ ਬਰਦਾਸ਼ਤ ਨਹੀਂ ਹੁੰਦਾ।
ਲੈ ਤੂੰ ਤਾਂ ਚੱਕੀ ਆਉਣੀ ਆ ਲਫਾਫਾ ਜਿਹਾ ਆਪਦਾ।
ਮੈਂ ਤਾਂ ਜਾਨੀ ਆ ਮਾਂ,
ਨਾ ਭੈਣੇ ਧੀਏ, ਅੱਜ ਨਾ ਜਾ ਰਹਿਣ ਦੇ, ਹੁਣ ਕਦ ਜਾਣਾ ਤੂੰ ਇਸ ਵੇਲੇ? ਲੈ
ਮੈਥੋਂ ਨੀ ਤੁਹਾਡੇ ਘਰ 'ਚ ਦੇਖਿਆ ਜਾਂਦਾ, ਕੁਛ ਚਿਰ ਚੱਲੀ ਜਾਂਦਾ।
ਨਾ ਨਾ, ਅੱਜ ਦਾ ਦਿਨ ਤਾਂ ਤੂੰ ਜ਼ਰੂਰ ਰਹਿ, ਆਪਾਂ ਗੱਲਾਂ ਬਾਤਾਂ ਕਰਾਂਗੇ।
ਅੱਜ ਦੇ ਦਿਨ ਰਹਿ ਕੇ ਕੀ ਕਰੇਂਗੀ? ਕਿਹ ਟਾਈਮ ਗੱਲਾਂ ਬਾਤਾਂ ਕਰੇਂਗੀ ਮਾਂ? ਤੈਨੂੰ ਟਾਈਮ ਮਿਲਦਾ? ਤੇਰੇ ਨੂੰ ਤਾਂ ਤੈਨੂੰ ਟਿਕਣ ਨਹੀਂ ਦਿੰਦੀ।
ਉਹੀ ਲੱਗਦਾ ਹੈ, ਤੈਨੂੰ ਹੀ ਲੱਗਦਾ। ਹੁਣ ਮੈਂ ਕੀ ਕੰਮ ਕਰਦੀ, ਮੈਥੋਂ ਕੰਮ ਕਿੱਥੇ ਹੁੰਦਾ ਹੈ, ਉਹੀ ਕਰਦੀ ਹੈ ਸਾਰਾ।
ਆ ਮੈਂ ਦੇਖੀ ਜਾਂਦੀ ਆ, ਦੋ ਦਿਨ ਹੋ ਗਏ ਮੈਨੂੰ ਦੇਖਦੀ ਆ, ਜੇ ਮੈਂ ਕੁਛ ਵੱਧ ਘੱਟ ਬੋਲੀ ਫਿਰ ਤੇ ਤੁਹਾਡੇ ਘਰ 'ਚ ਪਊਗਾ ਫਰਕ।
ਹਾਂ ਨਾ ਨਾ, ਐ ਨਾ ਕਰ ਤੂੰ, ਕੋਈ ਨਹੀਂ, ਤੈਨੂੰ ਉਹੀ ਭੁਲੇਖਾ ਲੱਗਦਾ, ਉਹ ਤਾਂ ਉਹੀ ਬੋਲ ਉਹਦਾ ਉੱਚਾ, ਤੈਨੂੰ ਐਂ ਲੱਗਦਾ ਵੀ ਇਹ ਨੀ ਮਾਂ ਨਾਲ ਲੜਦੀ ਹੈ।
ਮੈਨੂੰ ਜਾਣ ਦੇ। ਤੂੰ ਤੂੰ ਰੱਖਦੀ ਆ ਮਾਂ ਪੜਦੇ, ਜਿੱਦਣ ਤੈਨੂੰ ਘਰੋਂ ਕੱਢਿਆ ਨਾ ਤੈਨੂੰ ਉਦੋਂ ਪਤਾ ਲੱਗੂ।
ਲੜਦੀ ਨਹੀਂ ਹੈਗੀ ਉਹ। ਕਾਹਨੂੰ ਇਹੋ ਜੀ ਗੱਲ ਐ, ਘਰੋਂ ਕਿਉਂ ਕੱਢੂਗੀ ਮੈਨੂੰ, ਕਾਹਤੋਂ ਕੱਢੂਗੀ?
ਦਿਖੀ ਜਾਂਦਾ ਹੈ।
ਹਾਂ ਨਹੀਂ ਨਹੀਂ, ਤੂੰ ਕੋਈ ਨਹੀਂ, ਅੱਜ ਦਾ ਦਿਨ ਤਾਂ ਰਹਿ,
ਤੂੰ ਬਾਈ ਨੂੰ ਕਾਹਤੋਂ ਨਹੀਂ ਕਹਿੰਦੀ ਸਾਰੀ ਗੱਲ? ਉਹਨੂੰ ਦੱਸ ਵੀ ਮੇਰੇ ਨਾਲ ਕੁਛ ਕਰਦੀ ਐ, ਪਤਾ ਨਹੀਂ ਐ ਤੂੰ ਦੱਸਦੀ ਕਾਹਤੋਂ ਨਹੀਂ ਉਹਨੂੰ?
ਤੈਨੂੰ ਹੀ ਭੁਲੇਖਾ ਰਹਿੰਦਾ। ਨਹੀਂ ਨਹੀਂ, ਕੋਈ ਨਹੀਂ ਇਹੋ ਜੀ ਗੱਲ ਤਾਂ। ਉਹਨੂੰ ਕਾਹਨੂੰ ਦੱਸਣਾ ਹੈ, ਉਹਨੂੰ ਕਾਹਨੂੰ ਤੰਗ ਕਰਨਾ ਜਵਾਕ ਨੂੰ? ਕੱਲਾ ਕਹਿਰਾ ਹੈਗਾ, ਫਿਰ ਐਵੇਂ ਸੋਚਾਂ 'ਚ ਪਈ ਜਾਂਦਾ, ਐਵੇਂ ਦਿਮਾਗ ਤੇ ਲੋੜ ਪੈਂਦਾ।
ਜਵਾਕ ਜਵਾਕ ਦੇ ਚੱਕਰ 'ਚ ਨਾ ਆਪ ਤੂੰ ਮੰਜੇ ਤੇ ਪੈ ਜਾਏਂਗੀ,
ਨਹੀਂ, ਕੁਛ ਨਹੀਂ ਹੁੰਦਾ ਮੈਨੂੰ, ਕੋਈ ਨਹੀਂ।
ਫੇਰ ਨਹੀਂ ਤੈਨੂੰ ਸਾਂਭਣਾ। ਜਦੋਂ ਹੁਣ ਨਹੀਂ ਤੈਨੂੰ ਸਾਂਭਦੇ ਤਾਂ ਉਦੋਂ ਤੈਨੂੰ ਕੌਣ ਸਾਂਭੂ?
ਨਾ ਉਹਨੂੰ ਤਾਂ ਮੈਂ ਦੱਸ ਕੇ ਰਾਜੀ ਨਹੀਂ, ਉਹਨੂੰ ਤਾਂ ਨਾ ਹੀ ਮੈਂ ਦੱਸਾਂ।
ਮੇਰੀ ਗੱਲ ਸੁਣ, ਮਾਮੇ ਆਪਣੇ ਨਹੀਂ ਮਨਾ ਕਰਦੇ, ਉੱਥੇ ਲਾਇਆ ਦਸ ਦਿਨ, ਇਹਨਾਂ ਧੂੰਆਂ ਨਿਕਲ ਜੂ, ਪਤਾ ਲੱਗੂ ਇਹਨੂੰ। ਜਾਂ ਤੂੰ ਮੇਰੇ ਨਾਲ ਚੱਲ,
ਉੱਥੇ ਉਹ ਤਾਂ ਨਹੀਂ ਮਨਾ ਕਰਦੇ, ਬਥੇਰਾ ਮੈਨੂੰ ਕਹਿੰਦੇ ਆ ਵੀ ਤੂੰ ਇੱਥੇ ਆ ਜਾ, ਸਾਡੇ ਕੋਲ ਹੀ ਰਹਿ। ਹੁਣ ਮੂਹਰੇ ਭਤੀਜ ਨੂੰ ਆਈਆਂ, ਤੈਨੂੰ ਪਤਾ ਹੀ ਆ, ਫਿਰ ਉੱਥੇ ਵੀ ਔਖਾ ਰਹਿਣਾ। ਭਰਜਾਈ
ਉੱਥੇ ਤਾਂ ਭਤੀਜ ਨੂੰ ਐ, ਮੇਰੇ ਕੋਲ ਤਾਂ ਕੋਈ ਨਹੀਂ। ਤੂੰ ਮੇਰੇ ਕੋਲ ਚੱਲ, ਮੇਰੇ ਨਾਲ ਚੱਲ।
ਧੀ ਕੋਲੇ ਵੀ ਨਹੀਂ ਪੁੱਤ ਮੈਂ ਚੰਗੀ ਲੱਗਦੀ ਉੱਥੇ ਬਹਿੰਦੀ।
ਤੂੰ ਇੱਥੇ ਛਿੱਤਰ ਖਾਣੇ ਨੂੰਹ ਤੋਂ,
ਹਾਂ ਨਾਲੇ ਆਇਆ ਹੁਣ ਘਰ ਛੱਡ ਕੇ ਮੈਂ ਕਿੱਥੇ ਜਾਵਾਂ? ਉਹ ਖੇਤ ਬੰਨੇ ਬਾਹਰ ਅੰਦਰ ਉੱਠ ਜਾਂਦਾ, ਫਿਰ ਘਰੇ ਔਖਾ। ਇੱਥੇ ਬੈਠੀ ਤਾਂ ਰਹਿੰਦੀ ਆ ਮੈਂ ਵਿਹੜੇ 'ਚ।
ਫਿਰ ਤਾਂ ਉਦੋਂ ਪਤਾ ਲੱਗੂ ਵਿਹੜੇ 'ਚ ਬੈਠੀ ਦਾ ਤਾਂ, ਜਿਹੜਾ ਤੂੰ ਕਹਿਣੀ ਐ, ਜੇ ਤੈਨੂੰ ਬਾਂਹ ਫੜ ਕੇ ਘਰੋਂ ਕੱਢਿਆ। ਤੂੰ ਨਹੀਂ ਸਮਝਦੀ, ਮੈਂ ਤਾਂ ਜਾਨੀ ਆ, ਮੈਂ ਨਹੀਂ ਰਹਿਣਾ।
ਨਹੀਂ ਕੱਢਦੀ ਬਾਹਰ, ਨਹੀਂ ਕੱਢਦੀ ਐਵੇਂ, ਤੈਨੂੰ ਤਾਂ ਉਹੀ, ਤੂੰ ਤਾਂ ਬੋਲੀ ਜਾਨੀ, ਕਹੀ ਜਾਨੀ ਆ।
ਆਪੀ ਬੋਲੀ ਜਾਨੀ ਆ, ਮੈਥੋਂ ਦੇਖੀ ਨਹੀਂ ਜਾਂਦੀ ਤੂੰ।
ਹਾਂ
ਜੇ ਤੈਨੂੰ ਇੰਨਾ ਕੁਝ ਬੁਰਾ ਭਲਾ ਬੋਲਦੀ ਆ, ਜਦੋਂ ਮੇਰੇ ਹੁੰਦੇ ਬੋਲਦੀ ਆ, ਪਿੱਛੋਂ ਇੱਕ ਤੇਰੇ ਨਾਲ ਹੱਲ ਹੁੰਦਾ ਹੋਊਗਾ। ਮੈਂ ਤਾਂ ਜਾਨੀ ਆ, ਚੰਗਾ।
ਚੱਲ ਹੁਣ ਤੂੰ ਕੁੜੇ ਲੈ ਆ ਜਾਂਦੀ ਆ, ਚੱਲ ਮੈਂ ਚੜਾ ਆਉਣੀ ਇੱਥੋਂ ਤੱਕ ਤੈਨੂੰ।
ਉਹ ਪਈ ਆ ਬੀਬੀ, ਉੱਠ ਖੜਾ ਹੁਣ, ਬੋਕਰ ਬੋਕਰ ਮਾਰ ਲਾ ਕਿ ਹੁਣ ਪਈ ਰਹੇਂਗੀ ਸਾਰਾ ਦਿਨ?
ਕੁੜਤੀ ਗਏ ਹੁਣੇ ਬੋਕਰ ਨੂੰ ਹੁਣ ਕੀ ਆ, ਹੁਣ ਕੁੜੀ ਗਈ ਆ, ਚੱਲ ਕਾਹਤੋਂ ਸੁੰਬਰਨਾ ਹੈ, ਹੁਣੇ ਗਈ ਹਜੇ। ਹਾਂ।
ਪਰ ਗਈ ਤਾਂ ਹੁਣ ਉਹਨੇ ਤਾਂ ਜਾਣਾ ਹੀ ਸੀ ਸੌਰੀ, ਇੱਥੇ ਥੋੜਾ ਬਿਠਾ ਕੇ ਰੱਖਣਾ ਸੀ, ਤੂੰ ਬੋਕਰ ਮਾਰ ਲਾ।
ਚੱਲ ਸਾਫ ਹੀ ਪਿਆ ਹੁਣ, ਕੋਈ ਨਹੀਂ, ਸੁੰਬਰਨ ਨੂੰ ਕੀ ਆ।
ਮੈਨੂੰ ਐ ਲੱਗੀ ਆ ਤੇਰੀ ਕੁੜੀ ਤੈਨੂੰ ਕੋਈ ਉਂਗਲ ਲਾ ਕੇ ਗਈ ਹੈ, ਜਿਹੜਾ ਤੂੰ ਹੁਣ ਉਹ ਗਈ, ਉਹ ਨਿਕਲੀ ਨਹੀਂ ਹੋਣੀ ਗੇਟੋਂ ਬਾਹਰ ਤੇ ਤੂੰ ਨਾ ਨੁੱਕਰ ਕਰਨ ਲੱਗੀ ਕੰਮ ਨੂੰ। ਹੈ ਕੀ ਉਂਗਲ ਲੱਗੀ ਤੈਨੂੰ ਉਹ?
ਕੁੜੀ ਨੇ ਬਣੇ ਉਹਨੇ ਕੀ ਕਹਿਣਾ ਹੈ, ਉਹ ਤਾਂ ਕੁਛ ਨਹੀਂ ਕਹਿ ਕੇ ਗਈ।
ਮੈਨੂੰ ਪਤਾ ਹੀ ਆ, ਤੇਰਾ ਵੀ ਪਤਾ ਤੇ ਉਹਦਾ ਵੀ ਪਤਾ ਹੀ ਆ।
ਹਾਂ,
ਜੇ ਉਹਨੂੰ ਐਨਾ ਹੀ ਆ ਨਾ ਤੈਨੂੰ ਨਾਲ ਲੈ ਜਾਂਦੀ, ਫਿਰ ਕੱਲੀ ਕਾਹਤੋਂ ਭੱਗ ਗਈ? ਤੈਨੂੰ ਨਾਲ ਲੈ ਜਾਂਦੀ ਉਹ
ਉਹ ਤਾਂ ਬਥੇਰਾ ਕਹਿੰਦੀ ਸੀ, ਮੈਂ ਨਹੀਂ ਮੈਂ ਨਹੀਂ ਗਈ, ਕੋਈ ਨਹੀਂ ਫਿਰ।
ਤੇ ਫਿਰ ਜਾ ਵੜਦੀ। ਜੇ ਤੇਰੇ ਤੋਂ ਨਹੀਂ ਕੰਮ ਹੁੰਦਾ ਨਾ ਤਾਂ ਫਿਰ ਡੰਡੀ ਰਗੜ ਇੱਥੋਂ ਜਾਵੜਾ।
ਚੱਲ
ਤੇਰੀ ਧੀ ਵੀ ਨਾਲ ਅੱਡੇ ਤੇ ਹੋਣੀ ਆ ਹਜੇ, ਉਹਦੇ ਨਾਲ ਜਾਵੜਾ ਜਾਂ ਤੇ ਪੇਕੀ ਜਾਵੜਾ।
ਚੱਲ ਚੱਲ ਧੀਏ, ਕੰਮ ਤਾਂ ਨਹੀਂ ਹੁਣ ਮੈਥੋਂ ਹੁੰਦਾ, ਮੈਂ ਤਾਂ ਬਿਮਾਰ ਹੋਈ ਪਈ ਆ ਦੇਖ, ਮੈਂ ਤਾਂ ਹੁਣ ਉੱਠ ਜਾਨੀ ਆ, ਕੋਈ ਨਹੀਂ, ਜੇ ਤੂੰ ਕਹਿੰਦੀ ਆ ਨਾ ਉੱਠ ਜਾ।
ਜਾ ਫਿਰ ਜਾਵੜਾ ਜਾਵੜਾ, ਤੈਨੂੰ ਉਹੀ ਨਾਲ ਤੈਨੂੰ ਦਵਾਈਆਂ ਦਵਾਉਣਗੇ, ਉਹ ਤੈਨੂੰ ਸਾਂਭਣਗੇ।
ਚੱਲ ਕੋਈ ਨਹੀਂ, ਜਾ ਵੜਦੀ
ਇੱਧਰ ਕਿੱਧਰ, ਉੱਧਰ ਚੱਲ, ਕੱਪੜੇ ਕੀ ਕਰਨੇ ਤੂੰ?
ਇਹ ਮੈਂ ਆਪਦੇ ਕੱਪ।
ਜਾਵੜਾ ਜਾਵੜਾ ਐਂ ਜਾਵੜਾ ਵੀ ਤੈਨੂੰ ਨਵੇਂ ਹੋਰ ਲੈ ਦੇਣਗੇ। ਜਾ ਦੇਖ ਹੁਣ ਲਊਗੀ ਇਹ ਧੀ ਤੋਂ ਨਵੇਂ ਕੱਪੜੇ, ਦੇਖਾਂ ਕਿੰਨੇ ਕੁ ਦਵਾਊ ਇਹਨੂੰ। ਹਾਂ, ਵੱਡੀ ਧੀ ਆ ਗਈ।
ਕੀ ਕਰੀ ਜਾਂਦੀ ਆ?
ਸਬਜ਼ੀ ਚੀਰਦੀ ਆ, ਹੋਰ ਕੀ ਕਰਨਾ।
ਮੈਂ ਵੀ ਕਿਹਾ ਅੱਜ ਪਤਾ ਨਹੀਂ ਸੂਰਜ ਕਿੱਧਰੋਂ ਚੜਿਆ ਹੈ। ਅੱਜ ਤੂੰ ਉਹੀ ਤਾਂ ਮੈਂ ਦੇਖਦਾ ਵੀ ਅੱਜ ਸਬਜ਼ੀ ਤੂੰ ਤੇਰੀ ਜਾਂਦੀ ਆ।
ਨਾ ਸੂਰਜ ਕਿੱਧਰੋਂ ਚੜਨ ਵਾਲੀ ਕਿਹੜੀ ਗੱਲ ਆ? ਨਾ ਅੱਗੇ ਤੇਰੀ ਮਾਂ ਚੀਰਦੀ, ਅੱਗੇ ਮੈਂ ਹੀ ਬਣਾਉਣੀ ਆ।
ਮਾਂ ਮੈਨੂੰ ਦੀਦੀ ਤਾਂ ਹੈ ਨਹੀਂ ਯਾਰ ਕਿਸੇ ਪਾਸੇ।
ਦਿਸੂਗੀ ਕਿੱਥੋਂ, ਤਾਂ ਹੈ ਹੀ ਨਹੀਂ ਘਰੇ।
ਕਿਆ
ਉਹ ਤੇਰੀ ਭੈਣ ਲੈ ਗਈ।
ਭੈਣ ਲੈ ਗਈ?
ਆਹੋ, ਪਤਾ ਨਹੀਂ ਕੀ ਪੱਟੀ ਪੜਾਈ ਬੁੜੀ ਨੂੰ, ਉਹ ਨਾਲ ਲੈ ਗਈ ਉਹਨੂੰ, ਕਹਿੰਦੀ ਮੈਂ ਲੈ ਕੇ ਜਾਨੀ ਆ।
ਓਏ ਚੱਲ ਕੋਈ ਨਾ, ਫੇਰ ਕੀ ਹੈ, ਲਾਇਆ ਉਹ ਦੋ ਦਿਨ ਗਈ ਨਹੀਂ, ਤਿੰਨ ਚਾਰ ਮਹੀਨੇ ਹੋ ਗਏ ਹੈਂ। ਚੱਲ ਕੋਈ ਨਾ, ਆ ਜੂਗੀ ਬਾਅਦ ਚੋਂ।
ਦੇਖਾਂ ਕਿੰਨਾ ਟਾਈਮ ਰੱਖਦੀ ਆ ਹੁਣ।
ਉਹ ਤਾਂ ਕੋਈ ਨਾ, ਊਂ ਗਈ ਹੋਊਗੀ, ਚੱਲ ਮਿਲ ਆਉਂਗੀ ਹੈਂ। ਨਹੀਂ ਬੁੜੇ ਬੰਦੇ ਦਾ ਜੀ ਲੱਗਦਾ ਹੁੰਦਾ ਘਰੇ।
ਜੀ ਲੱਗਣ ਉਹਨੂੰ ਕਿ ਮੈਂ ਕੀ ਕਰਨੀ ਆ।
ਕਹਿੰਦੀ ਕੀ ਨਹੀਂ, ਸਾਰਾ ਦਿਨ ਲੜੀ ਜਾਂਦੀ ਉਹਦੇ ਨਾਲ। ਉਹ ਤੈਨੂੰ ਸਾਰਾ ਦਿਨ ਕਹੀ ਜਾਂਦੀ ਹੈ ਕੁਛ ਨਾ ਕੁਛ, ਤੂੰ ਉਹਨੂੰ ਕਹੀ ਜਾਂਦੀ ਆ, ਸੰਨ ਚ ਮੈਂ ਫਸ ਜਾਂਦਾ।
ਫਸ ਜਾਣਾ ਫੇਰ ਕਿਹੜਾ ਤੂੰ ਕੁਛ ਕਰਾ ਦਿੰਨਾ ਕਰ ਦਿੰਨਾ, ਸੁਣਦਾ ਤਾਂ ਹੈ ਨਹੀਂ ਮੇਰੀ ਕੋਈ ਗੱਲ।
ਨਿਬੜ ਗਿਆ ਪਾਣੀ ਦਾ ਵੀ ਕੰਮ ਹੈਂ।
ਨਹੀਂ, ਗਾਂ ਤਾਂ ਇੱਕੋ ਹੀ ਹੈਗੀ, ਅੰਦਰ ਬੜੀ ਬੈਠੀ ਹੋਈ, ਸਿਆਪਾ ਖੜਾ ਕਰਤਾ।
ਹਾਂ ਮੰਮੀ, ਵਧੀਆ ਨੇ। ਹਾਂ, ਤੂੰ ਦੱਸ। ਬਸ। ਹਾਂ, ਗਈ ਹੋਈ ਆ ਉਹ ਆਪਣੀ ਕੁੜੀ ਕੋਲੇ। ਹਾਂ, ਚੱਲ ਮੰਮੀ, ਮੈਂ ਤੈਨੂੰ ਰੁੱਕ ਕੇ ਲਾਉਣੀ ਆ। ਹਾਂ, ਖੇਤੋਂ ਆ ਗਈ।
ਉਹ ਕੱਟਦੇ ਹੁਣ ਕੀ ਪੀਂਘ ਪਾਈ ਬੈਠੀ ਆ?
ਕੱਟ ਤਾਂ ਦਿੱਤਾ। ਹਾਂ, ਕੀ ਹੋ ਗਿਆ? ਬਹਿ ਜਾ, ਇੱਕ ਤਾਏ ਹੀ ਇੰਨਾ ਬਾਹਰੋਂ।
ਤੈਨੂੰ ਕਿੰਨਾ ਚਿਰ ਹੋ ਗਿਆ ਅੰਦਰ?
ਕਿਉਂ, ਕੀ ਹੋ ਗਿਆ?
ਤੈਨੂੰ ਨਹੀਂ ਪਤਾ ਗਾਂ ਹੈ ਨਹੀਂ ਕਿੱਲੇ ਤੇ ਇੱਕ?
ਹਾਏ ਮੈਂ ਮਰ ਜਾ, ਗਾਂ ਹੈ ਨੀ?
ਤੈਨੂੰ ਪਤਾ ਨਹੀਂ?
ਕਿਉਂ ਮਜ਼ਾਕ ਕਰੀ ਜਾਂਦੇ? ਹੁਣ ਤਾਂ ਮੈਂ ਉਹਨੂੰ ਪਾਣੀ ਪਿਆ ਕੇ ਆਈ ਆ।
ਉਹ ਮੈਂ ਹੁਣ ਬਾਹਰੋਂ ਆਇਆ ਖੇਤੋਂ, ਹੈ ਇੱਕ ਗਾਂ ਵੀ ਇੱਥੇ ਕਿੱਲੇ ਤੇ।
ਬਸ ਕਰਿਆ ਕਰ, ਚੱਲ ਮੇਰੇ ਨਾਲ। ਉੱਥੇ ਹੀ ਖੜੀ ਹੋਣੀ ਆ,
ਪੰਜਾਹ ਹਜ਼ਾਰ ਦਾ ਨੁਕਸਾਨ ਕਰਤਾ। ਦਿਖਾ ਮੈਨੂੰ, ਆ ਜਾ ਆ ਜਾ ਆ ਜਾ।
ਉੱਥੇ ਹੀ ਖੜੀ ਹੋਣੀ ਆ। ਕਿੱਥੇ ਜਾਣੀ ਆ?
ਚੱਲ
ਤੂੰ ਹੀ ਨਹੀਂ ਦੇਖਿਆ ਹੋਣਾ ਧਿਆਨ ਨਾਲ।
ਉਹ ਤੂੰ ਆ ਜਾ, ਲੈ ਆ ਜਾ, ਆ ਜਾ, ਦਿਖਾ ਮੈਨੂੰ।
ਚੱਲ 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 ਚੱਲ।
ਇਹ ਸਾਲਾ ਪੰਜਾਹ ਹਜ਼ਾਰ ਦਾ ਨੁਕਸਾਨ ਕਰਤਾ। ਦੇਖ
ਹਾਏ ਮੈਂ ਮਰ ਜਾ, ਹਾਏ ਇਹ ਤਾਂ ਸੱਚੀ ਹੈ ਨਹੀਂ। ਹਾਏ ਮੈਂ ਇੱਥੇ ਤਾਂ ਹੁਣ ਤਾਂ ਪਾਣੀ ਪਿਆ ਕੇ ਛੱਡ ਕੇ ਗਈ ਆ।
ਵੇਖਿਆ, ਜੇ ਬੀਬੀ ਹੁੰਦੀ ਨਾ ਇੱਥੇ, ਬੀਬੀ ਹੁੰਦੇ ਕੋਈ ਫਿਕਰ ਨਹੀਂ ਸੀ। ਹੈ ਐ ਹੁੰਦਾ ਬਜ਼ੁਰਗਾਂ ਦਾ ਫਾਇਦਾ। ਤੂੰ ਮੌਜਾਂ ਨਾਲ ਪਾਣੀ ਪਿਆ ਕੇ ਬੰਨ ਗਈ, ਬਸ ਜਾ ਕੇ ਫੋਨ ਲਾ ਲਿਆ ਮੰਮੀ ਨੂੰ, ਹਾਂ ਮੰਮੀ ਠੀਕ ਆ, ਅਗਲਾ ਲੈ ਗਿਆ ਖੋਲ ਕੇ, ਬਾਹਰ ਖੁੱਲਾ ਪਿਆ। ਉਹ ਪਚਵੰਜਾ ਹਜ਼ਾਰ ਦੀ ਲਿਆਇਆ ਸੀ ਮੈਂ।
ਚੱਲ ਕੋਈ ਨਾ ਜੀ, ਗਲਤੀ ਹੋ ਗਈ ਮੇਰੇ ਤੋਂ।
ਗਲਤੀ ਹੋ ਗਈ ਤੇ ਤੋਂ ਹੋਰ ਹੋ ਗਈ। ਮਾੜੀ ਮੋਟੀ ਬਿੜਕ ਹੋਵੇ ਘਰੇ, ਬੀਬੀ ਦਾ ਕਿੰਨਾ ਸੁੱਖ ਆ, ਤੂੰ ਅੰਦਰ ਰਹਿ ਬਾਹਰ ਰਹਿ, ਉਹ ਇੱਥੇ ਮੰਜਾ ਢਾ ਲੈਂਦੀ ਦਰਵਾਜ਼ੇ 'ਚ। ਹਜੇ ਹਫਤਾ ਹੋਇਆ ਉਹਨੂੰ ਗਈ ਨੂੰ, ਹੈ ਅਗਲਾ ਨਾਲ ਤਾਂ ਲੈ ਗਿਆ ਗਾਂ, ਹਜੇ ਇਹ ਨਹੀਂ ਪਤਾ ਕੁਝ ਹੋਰ ਲੈ ਗਿਆ ਹੋਵੇ, ਮੈਂ ਤਾਂ ਦੇਖਿਆ ਨਹੀਂ। ਹੈ
ਨਹੀਂ, ਹੋਰ ਤਾਂ ਨਹੀਂ ਕੁਛ ਲੈ ਕੇ ਗਏ ਹੋਣੇ, ਬਾਹਰ ਖੁੱਲਾ ਸੀ।
ਉਹ ਮਾੜੀ ਮੋਟੀ ਅਕਲ ਦੇਖ ਲਿਆ ਕਰ।
ਮੇਰੀ ਗੱਲ ਸੁਣ, ਮੈਂ ਇੰਨੀ ਨਾ ਕੁਸ਼ਤੀ, ਚੱਲ ਜਾ ਕੇ ਸਰਪੰਚ ਸਰਪੰਚ ਨੂੰ ਪੁੱਛ ਲਾ ਕਿ ਸਾਡੀ ਗਾਂ ਚੋਰੀ ਹੋ ਗਈ, ਕੋਈ ਥਾਣੇ 'ਚ ਰਿਪੋਰਟ ਰਿਪੋਰਟ ਕਰ ਲੈ, ਖਬਰ ਕੁਛ ਮਿਲ ਹੀ ਜਾਵੇ,
ਨਾ ਸਰਪੰਚ ਕਿਹੜਾ ਗਾਂ ਦੀ ਆਪਦੇ ਘਰੇ ਲੈ ਗਿਆ?
ਕੋਈ ਤਾਂ ਹੱਲ ਕਰੂਗਾ।
ਹਾਲੇ ਦਾ ਕੁਛ ਨਹੀਂ, ਹੁਣ ਮੈਂ ਤੇਰੀ ਸੁਣਦਾ ਨਹੀਂ, ਮੈਂ ਤਾਂ ਹੁਣ ਬੀਬੀ ਨੂੰ ਲੈ ਕੇ ਆਉਣਾ।
ਬੀਬੀ ਨੂੰ ਫੇਰ ਲਿਆਈ, ਪਹਿਲਾਂ ਗ- ਗਾਂ ਦਾ ਤਾਂ ਹੱਲ ਕਰ ਲਾ।
ਗਾਂ ਦਾ ਹੱਲ ਹੁੰਦਾ ਨਹੀਂ, ਠੀਕ ਆ ਨਾ? ਗਾਂ ਦਾ ਕੀ ਹੱਲ ਹੋਣਾਗਾ? ਅਗਲਾ ਲੈ ਗਿਆ ਗਾਂ, ਕਿਹੜਾ ਕਿਸੇ ਦੇ ਘਰੇ ਬੰਨ ਲਈ, ਹੁਣ ਕੀ ਪਤਾ ਕੌਣ ਲੈ ਗਿਆ। ਮੈਂ ਤਾਂ ਹੁਣ ਕਿਹੜਾ ਬੀਬੀ ਨੂੰ ਲਿਆਉਣਾ। ਚੱਲ ਆਪਾਂ ਬੀਬੀ ਨੂੰ ਲੈਣ ਚੱਲਦੇ ਆਂ, ਗਾਂ ਕੋਈ ਨਾ ਹੁਣ ਫੇਰ ਲਈ ਦੇਖੀ ਜਾਊਗਾ।
ਚੱਲ ਮੈਂ ਵੀ ਚੱਲਦੀ ਆ ਤੁਹਾਡੇ ਨਾਲ।
ਆ ਜਾ।
ਇੱਕ ਗੱਲ ਤੁਸੀਂ ਸਹੀ ਕਹਿੰਦੇ ਹੋ, ਜੇ ਬੀਬੀ ਹੁੰਦੀ ਤਾਂ ਨਹੀਂ ਇਹੋ ਜਿਹਾ ਕੁਛ ਹੋਣਾ ਸੀ।
ਉਹ ਬਜ਼ੁਰਗਾਂ ਦਾ ਆਸਰਾ ਬਹੁਤ ਵੱਡਾ ਹੁੰਦਾ, ਤੂੰ ਜਿਹੜਾ ਕੁਛ ਮਰਜ਼ੀ ਕਰੀ ਜਾਂਦੀ ਹੈ, ਕਦੇ ਉਹਦੇ ਹੁੰਦੇ ਚੀਜ਼ ਉਹ ਹੋਈ ਆ? ਅੱਜ ਤੱਕ ਚੀਜ਼ ਨਹੀਂ ਹਿੱਲੀ ਜਿੰਨਾ ਚਿਰ ਰਹੀ ਆ ਉਹ।
ਚੱਲ ਜੀ, ਮੇਰੀ ਗੱਲ ਸੁਣੋ, ਮੈਨੂੰ ਕਰ ਦਿਓ ਮਾਫ। ਹੁਣ ਸਾਰੀਆਂ ਗੱਲਾਂ ਤੇ ਮਿੱਟੀ ਪਾਓ ਤੇ ਤੁਸੀਂ ਨਾ ਭੈਣ ਨੂੰ ਫੋਨ ਲਾਓ ਵੀ ਬੀਬੀ ਨੂੰ ਸਵੇਰੇ ਛੱਡ ਜਾ, ਜਾਂ ਫਿਰ ਆਪਾਂ ਲੈ ਆਵਾਂਗੇ ਕੱਲ ਨੂੰ।
ਫੋਨ ਤਾਂ ਲਾਉਣਾ ਹੀ ਪਊਗਾ, ਪਸ਼ੂ ਤਾਂ ਦੋ ਰਹਿ ਗਏ, ਜੇ ਨਾ ਫੋਨ ਲਾਇਆ ਮੈਨੂੰ ਲੱਗਦਾ ਦੋਨੇ ਹੀ ਵੀ ਜਾਣਗੇ।
ਚੱਲ ਮੈਂ ਲਾਉਣਾ ਫੋਨ, ਕੋਈ ਨਾ।
ਉਹ ਤਾਂ ਐ ਨਹੀਂ ਕਰਦੇ ਹੁੰਦੇ, ਦੇਖ ਮਾੜੀ ਮੋਟੀ ਨਾ ਨਿਗਾਹ ਰੱਖੀ ਦੀ ਹੁੰਦੀ ਆ।
ਕੋਈ ਨਾ ਮੰਮੀ, ਹੁਣ ਤੂੰ ਆ ਗਈ ਨਾ, ਹੁਣ ਤੂੰ ਨਿਗਾਹ ਰੱਖਣੀ ਆ, ਹਨਾ? ਨਿਗਾਹ ਰੱਖਣੀ ਆ ਇਹ ਘਰ ਦਾ ਜਿੰਦਾ।
ਹੋਰ ਹੋਰ ਕੁਛ ਨਹੀਂ ਹੁੰਦਾ। ਵਧੀਆ, ਹੁਣ ਇੱਥੇ ਰਹਿ, ਦੋਨੇ ਸੱਸ ਨੂੰਹ ਰਲ ਕੇ ਰਹੋ।
ਤਾਂ ਤਾਂ ਕਹਿੰਦੇ ਆ, ਅਗਲਾ ਕਹਿ ਦਿੰਦਾ ਵੀ ਸਿਆਣੇ ਤਾਂ ਘਰ ਦਾ ਜਿੰਦਾ ਹੁੰਦੇ ਆ।
ਹੋਰ।
ਹੁਣ ਘਰ ਮਾਂ- ਵੱਡੇ ਬਜ਼ੁਰਗਾਂ ਦੀ ਸੇਵਾ ਕਰੇ ਨਾ, ਬਾਹਲੇ ਤਾਰ ਦਿੰਦੀ ਐ। ਹਾਂ।
ਸਹੀ ਹੈ ਬੇਬੇ।